ਮਲੇਰਕੋਟਲਾ ਵਿੱਚ ਇੱਕ ਅਲੱਗ ਤਰ੍ਹਾਂ ਦਾ ਘਰੇਲੂ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਪਤਨੀ ਹਿਨਾ ਪੁੱਤਰੀ ਮੁਹੰਮਦ ਯਾਮੀਨ ਨੇ ਆਪਣੇ ਪਤੀ ਦੇ ਇੱਕ ਵਾਰ ਵਿੱਚ ਤਿੰਨ ਤਲਾਕ ਦੇਣ ਦਾ ਦੋਸ਼ ਲਗਾਇਆ ਹੈ, ਜਦੋਂ ਕਿ ਦੂਜੇ ਪਾਸੇ ਪਤੀ ਅਬਦੁਲ ਰਹਿਮਾਨ ਪੁੱਤਰ ਸਦੀਕ ਸੈਕਟਰੀ ਨੇ ਉਕਤ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਉਸਨੇ ਕੋਈ ਵੀ ਤਲਾਕ ਨਹੀਂ ਦਿੱਤਾ। ਮਾਮਲੇ ਸੰਬੰਧੀ ਹਿਨਾ ਦੇ ਵੱਲੋਂ ਇੱਕ ਦਰਖਾਸਤ ਇਨਸਾਫ ਦੇਣ ਦੇ ਮਕਸਦ ਦੇ ਨਾਲ ਐਸਐਸਪੀ ਮਲੇਰਕੋਟਲਾ ਨੂੰ ਦਿੱਤੀ ਗਈ ਹੈ, ਜਿਸ ਦੀ ਸੁਣਵਾਈ ਐਸਪੀਐਚ ਕਰ ਰਹੇ ਨੇ। ਇਹਨਾਂ ਨੇ ਦਰਖਾਸਤ ਦੇ ਵਿੱਚ ਆਪਣੇ ਪਤੀ ਤੋਂ ਇਲਾਵਾ ਸੱਸ, ਸਹੁਰਾ, ਨਣਦ ਅਤੇ ਇੱਕ ਸਿਆਸੀ ਆਗੂ ਅਨਵਰ ਪਸੌੜ ਨੂੰ ਦੋਸ਼ੀਆਂ ਵਜੋਂ ਪੇਸ਼ ਕੀਤਾ ਹੈ। ਦੋਹਾਂ ਧਿਰਾਂ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ।
ਜੀ ਮੈਮ, ਥੋੜਾ ਕਰਿਓ ਬਰੀਫ, ਕੀ ਮੈਟਰ ਕੀ ਹੈ?
अस्सलाम वालेकुम, ਮੇਰਾ ਨਾਮ ਹੀਨਾ ਯਾਮੀਨ ਹੈ। ਦੋ ਹਜ਼ਾਰ ਅਠਾਰਾਂ ਚ ਮੈਂ ਉਰੇ ਵਿਆਹ ਕੇ ਆਈ ਥੀ। ਮੇਰੇ ਜੋ ਵਿਆਹ ਹੋਇਆ ਤੇ ਉਹ ਅਬਦੁਲ ਰਹਿਮਾਨ ਨਾਲ ਹੋਇਆ ਸੀ, ਜੋ ਕਿ ਬੇਟੇ ਨੇ ਸਦੀਕ ਸੈਕਟਰੀ ਦੇ ਸੱਤ ਸੌ ਛਿਆਸੀ ਚੌਂਕ 'ਚ। ਵਿਆਹ ਦੇ ਦਿਨ ਤੋਂ ਹੀ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਹੋ ਗਈ ਸੀ। ਬੇਸਿਕ ਗੱਲਾਂ 'ਚ, ਛੋਟੀ ਛੋਟੀ ਗੱਲਾਂ ਦੇ ਲਈ ਮੇਰੇ ਨਾਲ ਮਾਰ ਕੁਟਾਈ ਕੀਤੀ ਗਈ ਆ ਔਰ ਮੈਨੂੰ ਹਮੇਸ਼ਾ ਆਪਦੇ ਘਰ ਜਾ, ਮਾਰ ਕੁਟਾਈ ਕਰਨ ਤੋਂ ਬਾਅਦ ਜਿਹੜੀ ਲੜਾਈ ਹੋ ਜਾਂਦੀ ਸੀ, ਮੈਨੂੰ ਆਪਦੇ ਘਰ ਜਾ ਕੇ ਰਹਿਣਾ ਪਿਆ। ਮੈਂ ਪੂਰੇ ਸੱਤ ਸਾਲ ਦੇ ਮੈਂ- ਅ, ਵਿਆਹ ਦੇ ਵਿੱਚ ਮੈਂ ਕਦੇ ਛੇ ਮਹੀਨੇ, ਕਦੇ ਸਾਲ, ਕਦੇ ਤਿੰਨ ਸਾਲ ਆਪਦੇ ਘਰ ਰਹਿ ਕੇ ਆਈ ਹਾਂ। ਦੋ ਹਜ਼ਾਰ ਚੌਵੀ ਚ ਮੇਰਾ ਜਦ ਬੇਟਾ ਵੀ ਹੋਇਆ, ਸਾਡੀ ਲੜਾਈ ਬਹੁਤ ਜ਼ਿਆਦਾ ਵੱਧ ਗਈ। ਮੈਨੂੰ ਇੱਕ ਸਾਲ ਆਪਣੇ ਬੇਟੇ ਨੂੰ ਪ- ਉੱਥੇ ਜਾ ਕੇ ਪਰਵਰਿਸ਼ ਦੇਣੀ ਪਈ। ਕਦੇ ਦੁੱਧ ਲਈ ਲੜਾਈ, ਕਦੇ ਹਰ ਛੋਟੀ ਛੋਟੀ ਲੜਾਈ ਹੁੰਦੀ ਹੈ। ਲੜਾਈ ਦਾ ਮੇਨ ਮੁੱਦਾ ਯਹੀ ਹੈ ਕਿ ਜਿਹੜਾ ਘਰ ਹੈ, ਉਹ ਬੇਟੀ ਨੂੰ ਦੇਣਾ ਚਾਹੁੰਦੇ ਨੇ ਕਿ ਤੁਸੀਂ ਇਸ ਘਰ ਤੋਂ ਨਿਕਲੋ। ਹਮੇਸ਼ਾ ਇੱਕੋ ਉੱਥੇ ਸ਼ਿਫਟ ਹੋਣਾ ਚਾਹੁੰਦੇ ਨੇ। ਇਹ ਲਈ ਪ੍ਰਾਈਵੇਸੀ ਲਈ ਮੈਂਨੇ ਆਪਣੇ ਹਸਬੰਡ ਨਾਲ ਡਿਮਾਂਡ ਕੀਤੀ, ਕਿਉਂਕਿ ਮੇਰੇ ਜੋ ਸੱਸ ਸਹੁਰੇ ਨੇ ਮੇਰੇ ਨਾਲ ਕੋਈ ਵੀ ਟਰਮਸ ਨਹੀਂ ਰੱਖਦੇ ਹੈਗੇ, ਲੇਕਿਨ ਜੋ ਇੰਟਰਫੇਰੈਂਸ ਹੈ ਉਹ ਮੇਰੀ ਗੱਲਾਂ 'ਚ ਉਹਨਾਂ ਦਾ ਬਣਦਾ ਹੀ ਰਹਿੰਦਾ ਹੈ। ਇਸ ਗੱਲ ਪਿੱਛੇ ਮੈਂਨੇ ਆਪਣੇ ਹਸਬੰਡ ਨੂੰ ਬੁਲਾਇਆ ਔਰ ਕਿਹਾ ਕਿ ਮੇਰੇ ਮੈਨੂੰ ਪ੍ਰਾਈਵੇਸੀ ਚਾਹੀਦੀ ਹੈ। ਮੇਰੀ ਹਰ ਚੀਜ਼ ਦੀ ਪ੍ਰਾਈਵੇਸੀ ਉਹ ਡਿਸਕਲੋਜ਼ ਕਰਦੇ ਨੇ। ਆਹੀ ਛੋਟੀ ਗੱਲ ਪਿੱਛੇ ਅੱਠ ਜੁਲਾਈ ਸਾਢੇ ਅੱਠ ਵਜੇ ਲੜਕੇ ਨੇ ਮੈਨੂੰ ਟ੍ਰਿਪਲ ਤਲਾਕ ਆਪਣੇ ਮਾਪੇ ਦੇ ਸਾਹਮਣੇ ਔਰ ਆਪਣੇ ਭਾਈ ਦੇ ਸਾਹਮਣੇ ਪ੍ਰੋਨਾਂਸ ਕੀਤਾ। ਉਸ ਤੋਂ ਬਾਅਦ ਮੈਂ ਉਹ ਘਰ ਦੇ ਵਿੱਚ ਹੀ ਤੇ ਉਸਦੀ ਮਦਰ ਨੇ ਮੈਨੂੰ ਮਾਰਿਆ ਔਰ ਮੇਰੇ ਉੱਪਰ ਹੀ ਬਲੇਮ ਲਗਾਇਆ ਗਿਆ ਕਿ ਮੈਂ ਉਹਨਾਂ ਦਾ ਉਹਨਾਂ ਦੇ ਨਾਲ ਕੁੱਟ ਕਟਾਪੇ ਕੀਤੇ ਨੇ, ਹਾਲਾਂਕਿ ਉਹਨਾਂ ਦੇ ਬੇਟਾ ਔਰ ਬਹੂ ਉਸ ਘਰ 'ਚ ਮੌਜੂਦ ਤੇ। ਅਗਰ ਮੈਂਨੇ ਕੁੱਟ ਕਟਾਪੇ ਕੀਤੇ ਹੁੰਦੇ ਤਾਂ ਉਹ ਆਂਦੇ, ਉਹਨਾਂ ਨੂੰ ਜ਼ਰੂਰ ਬਚਾਉਂਦੇ, ਉਹਨਾਂ ਦੀ ਕੋਈ ਵੀ ਉੱਥੇ ਇੰਟਰਫੇਰੈਂਸ ਹੁੰਦਾ। ਇਸੀ ਬਾਤ ਤੋਂ ਮੈਂਨੇ ਆਪਣੀ ਜੋ ਕੰਪਲੇਂਟ ਹੈ ਐਸਪੀ ਸਾਹਿਬ ਨੂੰ ਦਿੱਤੀ ਥੀ, ਉੱਥੇ ਐਸਐਚਓ ਨੂੰ ਮਾਰਕ ਕਰਵਾਇਆ। ਐਸਐਚਓ ਦੇ ਮੇਰੀ ਕੋਈ ਹੈਰਿੰਗ ਨਹੀਂ, ਕਿਉਂਕਿ ਇਹ ਪਹੁੰਚੇ ਹੀ ਨਹੀਂ ਹੈਗੇ। ਇਸ ਦੀ ਵਜ੍ਹਾ ਇਹ ਹੈ ਕਿ ਜੋ ਮਿਸਟਰ ਅਨਵਾਰ ਪਸੌੜ ਜਿਹੜੇ ਹੈਗੇ ਨੇ, ਉਹਨਾਂ ਦਾ ਜੋ ਪ੍ਰੈਸ਼ਰ ਹੈ ਮੇਰੇ ਕੇਸ ਤੇ ਬਹੁਤ ਜ਼ਿਆਦਾ। ਉਹਨਾਂ ਦੇ ਭਤੀਜੇ ਲੱਗਦੇ ਨੇ ਸਦੀਕ ਸੈਕਟਰੀ ਦੇ, ਉਹ ਭਤੀਜੇ ਲੱਗਦੇ ਨੇ। ਔਰ ਦੋ ਹਜ਼ਾਰ ਉੱਨੀ ਚ ਵੀ ਮੇਰੇ ਨਾਲ ਜਦ ਮੈਂ ਮਾਰ ਕੁਟਾਈ ਹੋਈ ਥੀ, ਮੈਂਨੇ ਆਪਣੀ ਜਦ ਗੱਲ ਐਫ ਆਈ ਆਰ ਲਈ ਰੱਖੀ ਥੀ, ਜਦ ਵੀ ਉਹਨਾਂ ਨੇ ਮੇਰੇ ਕੇਸ ਨੂੰ ਬਹੁਤ ਜ਼ਿਆਦਾ ਇਨਫਲੂਐਂਸ ਕੀਤਾ ਗਿਆ ਸੀਗਾ।
ਇਸ ਵਾਰ ਵੀ ਉਹ ਮੈਂ ਮੈਨੂੰ ਧੱਕੇ ਖਾਣੇ ਪੈ ਰਹੇ ਨੇ ਆਪਣਾ ਛੋਟਾ ਜਿਹਾ ਬੱਚਾ ਲੈ ਕੇ, ਕਦੇ ਐਸਪੀ ਆਫਿਸ, ਕਦੇ ਐਸਐਚਓ ਆਫਿਸ, ਲੇਕਿਨ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੁਣ ਦੋਨੋਂ ਧਿਰਾਂ ਨੂੰ ਬੁਲਾਇਆ ਕੋਈ ਵਾਸਤੇ ਨਹੀਂ?
ਸਾਨੂੰ ਬੁਲਾਇਆ ਗਿਆ ਤੇ ਐਸਪੀ ਆਫਿਸ 'ਚ ਪਿਛਲੇ ਮੰਡੇ ਨੂੰ ਬੁਲਾਇਆ ਗਿਆ ਤੇ ਲੇਕਿਨ ਉੱਥੇ ਐਸਪੀ ਸਰ ਦੀ ਬਹੁਤ ਜਿਹੜੀ ਠੀਕ ਹੈ ਬਿਹੇਵੀਅਰ ਬਹੁਤ ਕੋਲਡ ਥਾ। ਮੇਰੇ ਐਪਲੀਕੇਸ਼ਨ ਨੂੰ ਪੜ੍ਹ ਕੇ ਉਹ ਮੇ- ਮੇਰੇ ਨਾਲ ਹੀ ਸਵਾਲ ਕੀ- ਕਰ ਰਹੇ ਸੀ। ਮੇਰੇ ਇਨ-ਲਾਜ਼ ਉੱਥੇ ਉਹਨਾਂ ਦੇ ਸਾਹਮਣੇ ਮੈਨੂੰ ਮੈਂਟਲ, ਦੌਰੇ ਪੈਂਦੇ ਨੇ, ਇਹ ਸਾਰੇ ਵਰਡਸ ਯੂਜ਼ ਕਰ ਰਹੇ ਸੀ, ਲੇਕਿਨ ਸਰ ਨੇ ਕੋਈ ਆਬਜੈਕਸ਼ਨ ਨਹੀਂ ਕੀਤਾ ਹੈਗਾ। ਇ- ਇਸ ਤੋਂ ਬਾਵਜੂਦ ਉਹਨਾਂ ਨੇ ਮੈਨੂੰ ਹੀ ਕਿਹਾ ਕਿ ਤੁਹਾਡੀ ਲੜਾਈ ਹੋਈ ਜਾਂਦੀ ਸੀ ਔਰ ਤੁਸੀਂ ਬੱਚਾ ਵੀ ਪੈਦਾ ਕਰੇ ਜਾ ਰਹੇ, ਠੀਕ ਹੈ, ਤੁਹਾਨੂੰ ਮੈਡਮ ਮਲੇਰਕੋਟਲੇ ਨਾਲ ਪ੍ਰੋਬਲਮ ਹੈ, ਐਸੇ ਮੈਨੂੰ ਕੁਐਸਚਨਸ।
ਉਹ ਕੌਣ ਐਸਪੀ?
ਗੁਰਸ਼ਰਨਜੀਤ ਸਿੰਘ। ਉਹ ਮੇਰੀ ਮੰਗ ਹੈ ਕਿ ਮੇਰੀ ਬਾਤ ਸੁਣੀ ਜਾਵੇ ਔਰ ਮੈਨੂੰ ਐਫ ਆਈ ਆਰ ਦੇਈ ਜਾ ਐਫ ਆਈ ਆਰ ਕੀਤੀ ਜਾਵੇ, ਕਿਉਂਕਿ ਸਾਰੇ ਜਿਹੜੇ ਮਹੱਲੇ ਨੇ ਲੋਕ ਨੇ ਔਰ ਮੇਰੇ ਘਰ ਦੇ ਵੀ ਮੈਨੂੰ ਪੁੱਛਿਆ ਜਾ ਰਿਹਾ ਕਿ ਜੋ ਇਨਸਟੈਂਟ ਤਲਾਕ ਹੋਇਆ ਉਹ 'ਚ ਮੇਰਾ ਕੀ ਰੋਲ ਥਾ, ਕਿਸ ਵਜ੍ਹਾ ਨਾਲ, ਕਿਹੜੀ ਗਲਤੀ ਨਾਲ ਮੈਨੂੰ ਤਲਾਕ ਦਿੱਤਾ ਗਿਆ।
ਹੁਣ ਹੁਣ ਤੁਹਾਡੀ ਮੰਗ ਕੀ?
ਮੇਰੇ ਪੂਰੇ ਕੈਰੈਕਟਰ ਦਾ ਸਵਾਲ ਹੈ, ਮੇਰੀ ਪੂਰੀ ਜ਼ਿੰਦਗੀ ਦਾ ਸਵਾਲ ਹੈ, ਮੇਰੇ ਬੱਚੇ ਦਾ ਸਵਾਲ ਹੈ। ਕੱਲ ਮੇਰਾ ਬੱਚਾ ਮੈਨੂੰ ਬੜਾ ਹੋ ਕੇ ਪੁੱਛੂਗਾ ਕਿ ਮਾਂ, ਐਸੀ ਕਿਹੜੀ ਬਾਤ ਥੀ ਜੋ ਤੈਨੂੰ ਤਲਾਕ ਹੋ ਗਿਆ, ਤੇ ਮੈਂ ਉਹਨੂੰ ਕੀ ਜਵਾਬ ਦਊਂਗੀ? ਤਾਂ ਮੈਨੂੰ ਇਸ ਚੀਜ਼ ਦਾ ਪੂਰਾ ਦੱਸਿਆ ਜਾਵੇ ਕਿ ਮੇਰੀ ਕੀ ਗਲਤੀ ਸੀਗੀ ਜਿਹੜਾ ਮੈਨੂੰ ਇੰਨੀ ਛੇਤੀ 'ਚ ਤਲਾਕ ਦਿੱਤਾ ਗਿਆ। ਔਰ ਮੈਨੂੰ ਘਰੋਂ ਜਦ ਮੈਨੇ ਆਪਣੇ ਲਈ ਸਟੈਂਡ ਲਿੱਤਾ, ਆਪਣੇ ਲਈ ਜਸਟਿਸ ਲਈ ਬਾਤ ਕੀਤੀ, ਤਾਂ ਜਾ ਕੇ ਇਹ ਚੁੱਪ ਹੋਏ ਨੇ, ਨਹੀਂ ਤਾਂ ਮੈਨੂੰ ਘਰੋਂ ਕੱਢ ਕੱਢਣ ਲਈ ਮੇਰੇ ਸਾਰੇ ਰਿਲੇਟਿਵਸ ਨੂੰ ਸਭ ਨੂੰ ਫੋਨ ਕਰ ਦਿੱਤਾ ਗਿਆ ਤੇ ਮੇਰੇ ਮਦਰ ਨੂੰ ਵੀ, ਮੇਰੇ ਬ੍ਰਦਰਸ ਨੂੰ ਵੀ ਪ੍ਰੈਸ਼ਰਾਈਜ਼ ਕੀਤਾ ਕਿ ਆ ਕੇ ਆਪਣੀ ਕੁੜੀ ਨੂੰ ਲੈ ਜਾਓ।
ਪਹਿਲਾਂ ਤੁਸੀਂ ਦਰਖਾਸਤ ਦਿੱਤੀ ਜਿਹੜੀ ਸਿਟੀ ਦੇ ਅੰਦਰ ਦਾ, ਉੱਥੇ ਐਸਐਚਓ ਸਾਹਿਬ ਨੇ ਕੀ ਕਿਹਾ?
ਉੱਥੇ ਜਿਹੜੀ ਸਿਟੀ 'ਚ ਸਿਟੀ ਵਨ, ਸਿਟੀ ਟੂ ਡੀਐਸਪੀ ਨੇ ਮੇਰੀ ਕਾਫੀ ਬੇਇੱਜ਼ਤੀ ਕੀਤੀ ਸੀਗੀ। ਫਿਰ ਮੈंने ਐਸ ਐਸਐਸਪੀ ਲਵੇ ਦਰਖਾਸਤ ਲਗਾਈ ਸੀ। ਉੱਥੇ ਸਰ ਨੇ ਮੇਰੀ ਸੁਣਵਾਈ ਕਰਕੇ ਇਹ ਕਿਹਾ ਸੀ ਕਿ ਮਾਈਨਰ ਮੈਟਰ ਨਾਲ ਘਰ ਵਿਗੜ ਜੂਗਾ, ਤੁਸੀਂ ਕੰਪਰੋਮਾਈਜ਼ ਕਰ ਲਓ। ਮੈंने ਸਰ ਦੀ ਫੀਡਬੈਕ ਨੂੰ ਪੋਜ਼ਿਟਿਵ ਲੈ ਕੇ ਉੱਥੇ ਲੜਕੇ ਨਾਲ ਜਿਹੜੀ ਕੰਪਰੋਮਾਈਜ਼ ਕੀਤੀ। ਮੈंने ਕੋਈ ਵੀ ਫਾਈਨੈਂਸ਼ੀਅਲ ਡਿਮਾਂਡ ਕਿਸੇ ਚੀਜ਼ ਦੀ ਨਹੀਂ ਰੱਖੀ। ਉਹ ਦਰਖਾਸਤ ਚੱਕ ਕੇ ਦੇਖ ਲਓ, ਮੈंने ਉੱਥੇ ਇਹੀ ਲਿਖਿਆ ਸੀ ਕਿ ਮੇਰੇ ਮਾਂ-ਬਾਪ ਨੂੰ ਬਾਰ-ਬਾਰ ਪਰੇਸ਼ਾਨ ਨਾ ਕੀਤਾ ਜਾਵੇ ਔਰ ਮੈਨੂੰ ਸਕੂਨ ਨਾਲ ਆਪਣੀ ਜਿਹੜੀ ਮੈਰਿਡ ਲਾਈਫ ਹੈ ਉਹ ਗੁਜ਼ਾਰਨ ਦਿੱਤੀ ਜਾਵੇ, ਬਸ ਇਹੀ ਦਰਖਾਸਤ ਕਰਕੇ। ਲੇਕਿਨ ਸਿਕਸ ਮੰਥ ਬਾਅਦ ਫੇਰ ਮਾਰ ਕੁਟਾਈ ਕਰਕੇ ਮੈਂ ਤਿੰਨ ਸਾਲ ਕਰੋਨਾ ਦਾ ਜੋ ਪੀਰੀਅਡ ਥਾ ਦੋ ਹਜ਼ਾਰ ਵੀਹ ਟੂ ਤੇਈ ਤੱਕ ਮੈਂ ਆਪਣੇ ਘਰੇ ਬੈਠੀ ਰਹੀ ਹਾਂ ਔਰ ਮੈंने ਬਹੁਤ ਉਸ ਉਸ ਦੌਰਾਨ ਮੇਰੇ ਵਾਲਿਦ ਸਾਹਿਬ ਦਾ ਵੀ ਇੰਤਕਾਲ ਹੋ ਗਿਆ ਸੀ। ਫਿਰ ਤੇਈ ਚ ਮੁੰਡਾ ਮੈਨੂੰ ਲੈ ਕੇ ਆਇਆ, ਸਾਲ ਮੇਰੇ ਨਾਲ ਅੱਛਾ ਗੁਜ਼ਾਰੇ, ਇਸ ਦੇ ਮਦਰ ਨਾਲ, ਫਾਦਰ ਨਾਲ ਮੇਰੇ ਅੱਛੇ ਰਿਲੇਸ਼ਨਸ਼ਿਪ ਤੇ ਅਸੀਂ ਅੱਛੇ ਅ, ਉਹ ਤੀ। ਲੇਕਿਨ ਜਿਸ ਜਿਸ ਦਿਨ ਤੋਂ ਮੇਰਾ ਬੱਚਾ ਹੋਇਆ, ਇਸ ਦੀ ਮਦਰ ਮੇਰੇ ਫੇਰ ਪਿੱਛੇ ਪੈ ਗਈ ਔਰ ਛੀਲੇ 'ਚ ਹੀ ਮੈਨੂੰ ਲੜਕੇ ਨੇ ਪੰਜ ਛੇ ਵਾਰ ਕੁੱਟਿਆ। ਮੇਰੀ ਮਾਂ ਰੋਂਦੀ ਹੈ, ਕਦੇ ਮੇਰੀ ਭੈਣ ਨੂੰ ਤੈਨੇ ਇਹ ਨਹੀਂ ਕੀਤਾ, ਮਾਂ ਭੈਣ ਬਸ ਯਹੀ।
ਅੱਛਾ, ਤੁਹਾਨੂੰ ਕੀ ਲੱਗਦਾ ਤੁਹਾਡੇ ਹਸਬੈਂਡ ਦੇ ਨਾਲ ਹੋਰ ਤੁਹਾਡੇ ਇਲਾਜ ਵਿੱਚ ਕੌਣ ਸ਼ਾਮਿਲ?
ਮੇਰੇ ਜਿਹੜੇ ਸਹੁਰਾ ਸਾਹਿਬ ਨੇ ਉਹ ਸ਼ਾਮਿਲ ਨੇ, ਕਿਉਂਕਿ ਉਹਨੇ ਉਹ ਮੈਨੂੰ ਸਭ ਦੇ ਸਾਹਮਣੇ ਅ, ਅ, ਧਮਕੀ ਦਿੰਦੇ ਨੇ, ਚਾਰ ਮਿੰਟਾਂ 'ਚ ਕਰਾ ਦੂੰਗਾ। ਅਨਵਾਰ ਦਾ ਜਿਹੜਾ ਪੋਲੀਟੀਕਲ ਪ੍ਰੈਸ਼ਰ ਹੈ ਉਸਦੇ ਉਹ 'ਚ ਉਹ ਸ਼ਹਿ 'ਚ ਆ ਕੇ ਮੈਨੂੰ ਹਮੇਸ਼ਾ ਧਮਕਾਉਂਦੇ ਨੇ ਕਿ ਤੇਰਾ ਤਾਂ ਚਾਰ ਮਿੰਟਾਂ ਦਾ ਕੰਮ ਹੈ, ਤੇਰਾ ਦੋ ਮਿੰਟਾਂ ਦਾ ਕੰਮ ਹੈ, ਹਮੇਸ਼ਾ ਰੈਗੂਲਰ ਇਹ। ਔਰ ਮੈਨੂੰ ਮੇਰਾ ਜਿਹੜਾ ਰਿ- ਨਿਕਾਹ ਤਾਂ ਉਹ ਮੇਰੇ ਹਸਬੈਂਡ ਨਾਲ ਥਾ, ਲੇਕਿਨ ਮੇਰੇ ਸਹੁਰਾ ਸਾਹਿਬ ਹਮੇਸ਼ਾ ਕਹਿੰਦੇ ਸੀਗੇ ਮੇਰੇ ਕਰਕੇ ਨਿਕਾਹ ਚੱਲ ਰਿਹਾ, ਮੇਰੇ ਕਰਕੇ ਨਿਕਾਹ ਚੱਲ।
ਮਿਸਿਸ ਸਰ ਨੂੰ ਕਹਿ ਗਈ ਹੈ, ਕੁਛ ਇਲਜ਼ਾਮ ਲੱਗ ਗਈ ਐਸਐਸਪੀ ਨੂੰ, ਉਹਨੇ ਐਪਲੀਕੇਸ਼ਨ ਦਿੱਤੀ ਹੈ। ਉਹਨੇ ਕਿਹਾ ਮੈਨੂੰ ਇੱਕੋ ਵਾਰ ਚ ਟ੍ਰਿਪਲ ਤਲਾਕ ਦਿਓ।
ਸਰ, ਮੈਂ ਕੋਈ ਟ੍ਰਿਪਲ ਤਲਾਕ ਨਹੀਂ ਦਿੱਤਾ ਹੈ, ਮੇਰੇ ਤੇ ਐਲੀਗੇਸ਼ਨ ਲਾ ਰਹੀ ਹੈ ਇਹ।
ਹੂੰ।
ਟ੍ਰਿਪਲ ਤਲਾਕ ਦੀ ਸਰ ਕੋਈ ਵੀ ਐਸੀ ਗੱਲ ਨਹੀਂ ਹੋਈ ਹੈਗੀ। ਉਸ ਟਾਈਮ ਝਗੜਾ ਹੋਇਆ ਸੀ, ਮੈਨੇ ਇਹਨੂੰ ਸਿਰਫ ਇਹ ਕਿਹਾ, ਮੈਂ ਤੈਨੂੰ ਤਲਾਕ ਦੇ ਦੂੰਗਾ ਜੇ ਤੂੰ ਇਸ ਤਰ੍ਹਾਂ ਹੀ ਕਰੇਂਗੀ। ਟ੍ਰਿਪਲ ਤਲਾਕ ਮੈਨੇ ਕੋਈ ਵੀ ਮੂੰਹ ਚੋਂ ਨਹੀਂ ਕਿਹਾ ਹੈਗਾ। ਜਿਹੜਾ ਵੀ ਇਹਨੇ ਇਹ ਇਹ ਐਲੀਗੇਸ਼ਨ ਜਿਹੜਾ ਝੂਠਾ ਸਾਰਾ ਹੈ, ਇਹ ਮੇਰੇ ਸਰਾਸਰ ਇਲਜ਼ਾਮ ਲਗਾ ਰਹੀ ਆ।
ਕੀ ਕੀ ਡਿਸਪਿਊਟ ਚੱਲ ਰਿਹਾ ਤੁਹਾਡਾ?
ਇਸ ਨੂੰ ਟ੍ਰਿਪਲ ਤਲਾਕ ਨੂੰ ਹੀ ਇਹਨੇ ਇਸ਼ੂ ਬਣਾਇਆ।
ਕੀ ਚੱਲ ਕੀ ਰਿਹਾ?
ਕੀ ਡਿਸਪਿਊਟ ਕੀ ਹੈ ਤੁਹਾਡਾ ਚੱਲਦਾ?
ਸਰ, ਮੇਰਾ ਕਾਫੀ ਦੇਰ ਤੋਂ ਝਗੜਾ ਚੱਲਦਾ ਮੇਰਾ, ਸ਼ੁਰੂ ਤੋਂ ਮੈਰਿਜ ਤੋਂ, ਮੇਰੀ ਲਵ ਮੈਰਿਜ ਹੋਈ ਹੈ ਇਹਦੇ ਨਾਲ, ਮੇਰੇ ਮਾਮੇ ਦੀ ਲੜਕੀ ਹੈ ਇਹ।
ਝਗੜਾ ਕਾਹਦਾ ਹੈ?
ਸ਼ੁਰੂ ਤੋਂ ਹੀ ਸਰ ਇਹ ਮੈਨੂੰ ਘਰ ਤੋਂ ਅਲੱਗ ਕਰਨਾ ਚਾਹੁੰਦੇ ਨੇ ਸ਼ੁਰੂ ਤੋਂ ਹੀ। ਉਸ ਟਾਈਮ ਇਹਨਾਂ ਨੇ ਤਾਰਾ ਫੀਲਡ 'ਚ ਫਲੈਟ ਦੀ ਇਹਨਾਂ ਨੇ ਇੱਕ ਪਲੈਨਿੰਗ ਬਣਾਈ ਬ- ਬਤੌਰ ਮੇਰੇ ਤੇ ਕਿ ਤੂੰ ਉੱਥੇ ਫਲੈਟ ਲੈ ਲਾ, ਹਾਂਜੀ, ਤੂੰ ਅਲੱਗ ਆਪਣਾ ਸੋਨਾ ਵੇਚ ਦੇ। ਮਤਲਬ ਇਹਨਾਂ ਨੇ ਕਾਫੀ ਜ਼ਿਆਦਾ ਮੈਨੂੰ ਇੰਨਾ ਟੌਰਚਰ ਕੀਤਾ ਘਰ ਤੋਂ ਅਲੱਗ ਹੋਣ ਤੋਂ, ਇੱਥੇ ਤੱਕ ਤੂੰ ਆਪਣੇ ਮਾਂ-ਬਾਪ ਨੂੰ, ਮੈਂ ਸਾਰਿਆਂ ਨੂੰ ਅਹ, ਵੀ ਤੂੰ ਛੱਡ ਦੇ, ਹਾਂਜੀ, ਭਾਈ ਨੂੰ ਛੱਡ ਦੇ, ਭੈਣ ਨੂੰ, ਹਰ ਜੋ ਵੀ ਮੇਰੇ ਨਾਲ ਜਿਹਦੀ ਨਾਲ ਵੀ ਮੇਰੇ ਨਾਲ ਬਣਦੀ ਆ, ਸਾਰਿਆਂ ਤੇ ਇਹਨੇ ਇਲਜ਼ਾਮ ਲਗਾਏ ਨੇ ਜੀ ਕਿ ਇੱਥੇ ਤੱਕ ਇਹ ਪੂਰਾ ਆਪਣੇ ਸਾਰੇ ਭਾਈਆਂ ਨੂੰ ਛੱਡ ਦੇਵੇ ਜੀ, ਮਾਂ-ਬਾਪ ਨੂੰ ਛੱਡ ਦੇਵੇ, ਮੇਰੇ ਨਾਲ ਬਸ ਘਰ ਤੋਂ ਅਲੱਗ ਰਹੇ।
ਹੂੰ।
ਸਾਰੀ ਪਲੈਨਿੰਗ ਹੀ ਇਹੀ ਹੈ ਜੀ। ਉੱਥੇ ਸਰ ਇਹਦੀ ਅੰਮੀ ਉੱਥੇ ਇਕੱਲੀ ਬੈਠੀ ਹੈ, ਉੱਥੇ ਦੋ ਭਾਈ ਨੇ ਇਹ, ਉਹ ਦੋ ਭਾਈ ਅਲੱਗ ਰਹਿ ਰਹੇ ਨੇ, ਮਾਂ ਇਕੱਲੀ ਰਹਿ ਰਹੀ ਹੈ ਫਲੈਟ ਦੇ ਵਿੱਚ। ਉਹ ਸਾਰਾ ਸਾਰਾ ਦਿਨ ਫੋਨ ਕਰ ਰਹੀ ਆ, ਸਾਰਾ ਘਰ ਮੇਰਾ ਉਹਨੇ ਖਰਾਬ ਕੀਤਾ ਹੋਇਆ, ਪੂਰਾ ਦਿਨ ਫੋਨ ਚੱਲਦਾ, ਇੱਕ ਇੱਕ ਗੱਲ ਇੱਧਰੋਂ ਪੂਰੀ ਦੱਸੀ ਜਾ ਰਹੀ ਹੈ ਜੀ। ਉਹ ਇਹਨੂੰ ਉੱਥੋਂ ਬੁਲਾ ਰਹੀ ਹੈ ਜੀ ਵੀ ਸਿਰਫ ਇਹ ਆ ਕਿ ਕਲਕੱਤਾ ਮੇਰੇ ਨਾਲ ਚਲੇ ਜਾਵੇ।
ਅੱਛਾ, ਪਹਿਲਾਂ ਵੀ ਤੁਹਾਡਾ ਮਾਮਲਾ ਪੁਲਿਸ ਵਿੱਚ ਗਿਆ?
ਹਾਂਜੀ, ਪਹਿਲਾਂ ਵੀ ਮੇਰਾ ਮਾਮਲਾ ਪੁਲਿਸ ਵਿੱਚ ਗਿਆ ਉੱਥੇ।
ਹਾਂਜੀ।
ਉਸ ਟਾਈਮ ਜੀ ਸਰ ਇਹਨੇ ਮੇਰੇ ਤੇ ਚਾਰ ਸੌ ਅਠਾਨਵੇਂ ਦਾ ਪਰਚਾ ਬਣਾਉਣ ਨੂੰ ਹੈ ਜੀ ਕਿ ਦਾਜ, ਹਾਲਾਂਕਿ ਸਾਰਾ ਸਰ ਦਾਜ ਜਿਹੜਾ ਮੇਰੇ ਡੈਡੀ ਨੇ ਮੈਨੂੰ ਸਮਾਨ ਲੈ ਕੇ ਦਿੱਤਾ, ਇਹਨਾਂ ਨੇ ਮੈਨੂੰ ਕੁਝ ਵੀ ਨਹੀਂ ਦਿੱਤਾ ਹੈਗਾ। ਇਹ ਸਾਰਾ ਇਹਨਾਂ ਨੇ ਝੂਠਾ ਬਣਾਇਆ।
ਅੱਛਾ, ਉਹਦਾ ਕੀ ਹੋਇਆ ਫਿਰ ਜਿਹੜਾ ਉਹਨੂੰ ਦਰਖਾਸਤ
ਹਾਂਜੀ, ਫਰਨੀਚਰ ਸਰ ਮੇਰੇ ਡੈਡੀ ਨੇ ਲੈ ਕੇ ਦਿੱਤਾ ਮੈਨੂੰ।
ਨਹੀਂ, ਉਹਦਾ ਕੀ ਹੋਇਆ ਜਿਹੜਾ ਝਗੜਾ ਉੱਤੇ ਗਿਆ?
ਸਮ- ਸਮਝੌਤਾ ਸਰ ਉਸ ਟਾਈਮ ਫਿਰ ਜਦ ਸਾਰਿਆਂ ਦੋਨਾਂ ਦੀ ਕਾਰਵਾਈ ਚੱਲੀ, ਉਸ ਟਾਈਮ ਇਹਨੇ ਆ ਕੇ ਮਾਫੀ ਮੰਗੀ, ਆਪਣਾ ਕੇਸ ਵਾਪਸ ਲਿੱਤਾ। ਫਿਰ ਤਾਂ ਦੁਬਾਰਾ ਇਹਨੇ ਆਪਣੇ ਸਾਰਿਆਂ ਉਹਨੂੰ ਕਿਹਾ ਕਿ ਮੈਂ ਇਹਦੇ ਖਿਲਾਫ ਅ, ਕੋਈ ਵੀ ਅੱਜ ਤ- ਕੋਈ ਵੀ ਕੇਸ ਨਹੀਂ ਕਰੂੰਗੀ ਔਰ ਉਸ ਤੋਂ ਬਾਅਦ ਮੈਂ ਇਹਦੇ ਅਕੋਰਡਿੰਗ ਚੱਲੂੰਗੀ।
ਅੱਜ ਤੋਂ ਬਾਅਦ ਕੇਸ ਨਹੀਂ।
ਮਤਲਬ ਪੂਰੀਆਂ ਇਹਨੇ ਆਪਣੀ ਜ਼ਿੰਮੇਵਾਰੀ ਲਿੱਤੀ। ਉਸ ਤੋਂ ਬਾਅਦ ਸਾਡੇ ਮੇਰੇ ਸੱਤ ਇਕਵੰਜਾ ਲੱਗੀ ਤੀ, ਉਹ ਰਫਾ ਦਫਾ ਹੋਇਆ ਕੇਸ ਜਦ ਇਹਨੇ ਆਪਣਾ ਕੇਸ ਵਾਪਸ ਲਿੱਤਾ।
ਆ ਅਨਵਰ ਭਸੌੜ ਦਾ ਕੀ ਰੋਲ ਹੈ?
ਅਨਵਰ ਭਸੌੜ ਸਰ ਉਸ ਟਾਈਮ ਇਹ ਮੈਟਰ ਦੇ ਵਿੱਚ ਸੀ, ਉਹ ਗਵਾਹੀ ਦੇ ਤੌਰ ਤੇ ਅਨਵਰ ਭਸੌੜ ਸਮਝੌਤਾ ਕਰਾਉਣ ਦੇ ਵਿੱਚ ਸੀ ਉਹ।
ਅਨਵਰ ਭਸੌੜ ਦਾ ਸਮਝੌਤਾ ਕਰਾ ਕੀ ਰਿਸ਼ਤਾ ਕੀ ਤੁਹਾਡੀ?
ਮੇਰੇ ਤਾਏ ਦਾ ਲੜਕਾ ਹੈ ਜੀ। ਹਾਂਜੀ
ਉਹਦੇ ਤੇ ਐਲੀਗੇਸ਼ਨ ਲਾ ਰਹੀ ਹੈ ਕਿ ਮੇਰਾ ਘਰ ਖਰਾਬ ਕਰਨ ਦੇ ਵਿੱਚ ਉਹਦਾ ਬਹੁਤ
ਸਰ, ਉਹ ਉਹ ਅੱਜ ਤੱਕ ਕਦੇ ਵਿੱਚ ਹੀ ਨਹੀਂ ਆਏ ਜੀ। ਹੁਣ ਤੁਸੀਂ ਕੁਝ ਦੇਰ ਪਹਿਲਾਂ ਦੀ ਸੁਣ ਲਓ ਜੀ, ਮੇਰੇ ਬੱਚੇ ਨੂੰ ਉਹਦੇ ਸਿਸਟਰਾਂ ਜੀ ਬਾਈ ਬਾਈ ਸੌ ਰੁਪਈਆ ਦੇ ਕੇ ਗਈਆਂ ਨੇ, ਉਹ ਪੈਸੇ ਲੈਣ ਨੂੰ ਤਾਂ ਅ, ਅੱਗੇ ਹੋ ਜਾਂਦੀ ਹੈ ਜੀ ਇਹ। ਉਸ ਤੋਂ ਬਾਅਦ ਅੱਜ ਮੈਨੂੰ ਖੁਦ ਯਕੀਨ ਨਹੀਂ ਆ ਰਿਹਾ ਵੀ ਉਹਨਾਂ ਉਹਦੇ ਭਾਈ ਤੇ ਹੀ ਇਹ ਇਲਜ਼ਾਮ ਲਗਾ ਰਹੀ ਆ ਕਿ ਮੇਰਾ ਘਰ ਖਰਾਬ ਕਰਨ।
ਅੱਛਾ, ਉਹ ਤਾਂ ਉਹ ਤਾਂ ਉਹ
ਅੱਜ ਤੱਕ ਵੀ ਉਹ ਮੇਰੇ ਉਸ ਟਾਈਮ ਹੀ ਸੀ, ਉਸ ਤੋਂ ਬਾਅਦ ਕਦੇ ਵੀ ਸਾਡੇ ਮੈਟਰ ਦੇ ਉਹ ਵਿੱਚ ਨਹੀਂ ਆਏ ਹੈਗੇ ਕਿ ਵਿੱਚ ਆ ਕੇ ਉਹਨਾਂ ਨੇ ਸਮਝੌਤਾ ਕਰਵਾਇਆ ਹੋਵੇ।
ਉਹ ਤਾਂ ਉਹ ਤਾਂ ਉਹ ਤਾਂ ਤੁਹਾਡੇ ਫਾਦਰ ਸਾਹਿਬ ਤੇ ਵੀ ਇਲਜ਼ਾਮ ਲਾ ਰਹੀ ਹੈ ਵੀ ਮੇਰੀ ਕਹਾਣੀ ਖਰਾਬ ਕਰਨ ਵਾਲੇ ਇਹ ਨੇ ਨਹੀਂ।
ਹਾਂਜੀ
ਤੁਹਾਡੀ ਮਾਂ ਤੇ ਵੀ ਲਾ ਰਹੀ ਹੈ, ਤੁਹਾਡੀ ਭੈਣ ਤੇ ਵੀ ਲਾ ਰਹੀ ਹੈ, ਕੀ ਕਹਿਣਾ?
ਸਰ, ਮੈਂ ਮੈਂ ਇਸ ਬਾਤ ਦਾ ਕੁਰਾਨ ਚੱਕ ਸਕਦਾ, ਮੈਂ ਮਸਜਿਦ ਚੜ੍ਹਨ ਨੂੰ ਤਿਆਰ ਹਾਂ। ਦੇਖੋ, ਮੈंने ਅੱਲਾ ਨੂੰ ਜਾਨ ਦੇਣੀ ਹੈ, ਕੱਲ ਕਿਆਮਤ ਵਾਲੇ ਦਿਨ ਅੱਲਾ ਦੇ ਸਾਹਮਣੇ ਖੜੇ ਹੋਣਾ। ਜੇ ਮੈਂ ਝੂਠ ਬੋਲੂੰ, ਕ- ਕੋਈ ਵੀ ਮੈਨੂੰ ਜਾਂ ਫੋਰਸ ਕਰਦਾ ਹੋਵੇ ਛੱਡ, ਅੱਜ ਤੱਕ ਮੇਰੇ ਬਾਪ ਕਰਕੇ ਹੀ ਮੇਰਾ ਇਹ ਰਿਸ਼ਤਾ ਚੱਲ ਰਿਹਾ ਜੀ, ਕਿਉਂਕਿ ਇਹਨਾਂ ਨੇ ਅੱਜ ਤੱਕ ਵੀ ਜਦ ਕਦੇ ਤਲਾਕ ਦੀ ਗੱਲ ਆਉਂਦੀ ਸੀ, ਇਹ ਮੈਨੂੰ ਮਨਾ ਕਰਦੇ ਸੀ, ਰੋਕਦੇ ਸੀ। ਇੱਥੇ ਤੱਕ ਇਹਨਾਂ ਨੇ ਮੇਰੇ ਥੱਪੜ ਵੀ ਮਾਰੇ ਨੇ। ਇਹ ਹੁਣ ਵੀ ਮੈਨੂੰ ਇਹਨਾਂ ਨੇ ਕਹੇ ਤੇ ਹੀ ਕਿ ਤੂੰ ਜਾ ਕੇ ਉਹਨੂੰ ਲੈ ਕੇ ਆ, ਹਰ ਵਾਰੀ ਇਹਨਾਂ ਨੇ ਉਹਦੀ ਸਪੋਰਟ ਕੀਤੀ, ਮੇਰੀ ਇਨ- ਮੇਰੇ ਖਿਲਾਫ ਇਹਨਾਂ ਨੇ ਉਹ ਕੀਤਾ, ਮੇਰੇ ਮਾਪੇ ਨੇ।
ਵੀ ਤੁਹਾਡੇ ਮੁਤਾਬਕ ਕੀ ਸਾਈਕੋ ਹੈ?
ਹਾਂਜੀ। ਸ- ਸਰ, ਜਦ ਉਹ ਉਸਨੂੰ ਜਦ ਮੇਰੀ ਲੜਾਈ ਹੁੰਦੀ ਹੈ ਸਰ, ਉਹ ਮਤਲਬ ਇੱਥੇ ਤੱਕ ਉਹ ਇੱਕ ਦਿਨ ਉਹਨੇ ਆਪਣੇ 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 ਕੱਪੜੇ ਵੀ ਫਾੜੇ।
ਤੁਹਾਡੇ ਮੁਤਾਬਕ ਕੀ ਡਿਮਾਂਡ
ਉਹ ਕੋਈ ਵੀ ਬਾਤ ਨੂੰ ਇਸ਼ੂ ਬਣਾਉਣ ਕਰਕੇ ਫਿਰ ਉਹ ਗੇਟ ਤੋਂ ਬਾਹਰ ਭੱਜਦੀ ਹੈ ਜੀ। ਇੱਥੇ ਤੱਕ ਮੈਂ ਰਾਤ ਨੂੰ ਢਾਈ ਢਾਈ ਵਜੇ ਵੀ ਅ, ਬਾਹਰੋਂ ਲੈ ਕੇ ਆਇਆ ਜੀ ਉਹਨੂੰ ਫੜ ਕੇ। ਇੱਕ ਵਾਰ ਮੈਂ ਰਾਏਕੋਟ ਦੇ ਪੁਲ ਦੇ ਨੀਚੇ ਉੱਥੇ ਸਕਾਰਪੀਓ ਗੱਡੀ ਖੜੀ, ਛੇ ਮੁੰਡੇ ਉਸ ਗੱਡੀ ਨੂੰ ਖੜਾ ਕੇ ਇਹਨੇ ਉਸ ਟਾਈਮ ਹੀ ਮੈंने ਫਿਰ ਜੀ ਕਾਲ ਕੀਤੀ ਪੁਲਿਸ ਨੂੰ। ਉੱਥੇ ਪੁਲਿਸ ਵਾਲੇ ਕਹਿੰਦੇ ਜੀ ਮੈਨੂੰ ਤੂੰ ਇਹਨੂੰ ਘਰ ਲੈ ਜਾ। ਮੈਂ ਕਿਹਾ ਜੀ ਇਹ ਜਾਂਦੀ ਨਹੀਂ ਹੈਗੀ। ਮੈंने ਬਹੁਤ ਮਿੰਨਤਾਂ ਕਰੀਆਂ, ਮੈਂ ਕਿਹਾ ਤੁਸੀਂ ਕਹਿ ਦਿਓ। ਮੈंने ਇਹਦੇ ਕੰਨ ਨੂੰ ਫੋਨ ਲਗਾ ਕੇ ਉਸ ਤੋਂ ਬਾਅਦ ਤਾਂ ਜਾ ਕੇ ਇਹ ਮੰਨੀ, ਤਾਂ ਜਾ ਕੇ ਮੇਰੀ ਸਕੂਟਰੀ ਤੇ ਬੈਠੀ ਜੀ, ਤਾਂ ਜਾ ਕੇ ਇਹਨੂੰ ਮੈਂ ਰਾਤ ਨੂੰ ਘਰੋਂ ਲੈ ਕੇ ਆਇਆ। ਘਰੋਂ ਫਿਰ ਉਸ ਤੋਂ ਬਾਅਦ ਜਦ ਇਹ ਗੇਟ ਤੇ ਆਈ, ਫਿਰ ਉਸ ਤੋਂ ਬਾਅਦ ਬੱਚਾ ਤਾਂ ਛੱਡ ਕੇ ਚਲੀ ਗਈ ਸੀ। ਉਸ ਤੋਂ ਬਾਅਦ ਗੇਟ ਤੇ ਖੜ ਕੇ ਮੇਰੇ ਮਾਮੇ ਦਾ ਮੁੰਡਾ ਵਿੱਚ ਤੀ ਇੱਕ, ਉਹਨੇ ਸਾਰਾ ਇਹ ਮੈਟਰ ਦੇਖਿਆ। ਉਹਨੇ ਵੀ ਕਿਹਾ ਤੂੰ ਅੰਦਰ ਚੱਲ। ਕਹਿੰਦੀ ਮੈਂ ਅੰਦਰ ਨਹੀਂ ਜਾਂਦੀ, ਮੇਰਾ ਬੱਚਾ ਮੈਨੂੰ ਦਿਓ।
ਸਵਾਲ ਇਹ ਹੈ ਵੀ ਉਹ ਕਹਿ ਰਹੀ ਹੈ, ਮੈਨੂੰ ਇਹ ਕਹਿ ਰਹੇ ਨੇ ਵੀ ਇਹ ਅਹ, ਦਿਮਾਗ ਖਰਾਬ ਹੈਗਾ, ਸਾਈਕੋ ਹੈ।
ਹਾਂਜੀ
ਮਤਲਬ ਤੁਸੀਂ ਤੁਹਾਨੂੰ ਕਿਵੇਂ ਲੱਗਦਾ ਕਿ ਐਦਾਂ ਇਹ ਤਾਂ ਨਾਰਮਲ ਗੱਲਾਂ
ਸਰ, ਉਹ ਜਦ ਇੰਨਾ ਜ਼ਿਆਦਾ ਇਹ ਕਰਦੀ ਹੈ, ਮੇਰੇ ਪਾਸ ਸਰ ਫੋਟੋਆਂ ਵੀ ਨੇ, ਵੀਡੀਓ ਵੀ ਨੇ, ਸਿੱਧਾ ਗਲੇ ਨੂੰ ਅਟੈਕ ਕਰਦੀ ਹੈ ਜੀ। ਜਦ ਵੀ ਮੇਰੀ ਲੜਾਈ ਹੁੰਦੀ ਹੈ, ਮੈਂ ਇਹਦਾ ਮੂੰਹ ਬੰਦ ਕਰਦਾ ਹੁੰਨਾ, ਬਸ ਇੰਨਾ ਕੁ ਮੂੰਹ ਬੰਦ ਕਰਦਾ ਹੁੰਨਾ ਕਿ ਇਹ ਚੁੱਪ ਕਰ ਜਾਵੇ, ਕਿਉਂਕਿ ਇਹ ਬਹੁਤ ਉੱਚੀ ਉੱਚੀ ਬੋਲਦੀ ਆ।
ਮੈਡੀਕਲ ਤੌਰ ਤੇ ਇਹਦਾ ਕੋਈ ਡਿਪਰੈਸ਼ਨ ਉਹਦਾ ਪਤਾ ਨਹੀਂ ਹੈਗਾ।
ਸਰ, ਇਹਦੀ ਡਿਪਰੈਸ਼ਨ ਦੀ ਦਵਾਈ ਇਹਦੀ ਪਹਿਲਾਂ ਚੱਲਦੀ ਸੀ, ਇਹ ਖੁਦ ਵੀ ਇਹਨੇ ਐਕਸੈਪਟ ਕੀਤਾ ਐਸਪੀ ਸਾਹਿਬ ਦੇ ਕਿ ਮੇਰੀ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ।
ਉਹ ਕਹਿੰਦੀ ਮੇਰੀ ਬੇਟੀ ਐਕਸਪਾਇਰ ਹੋ ਗਈ ਸੀ, ਉਹਦੇ ਕਰਕੇ ਮੈਨੂੰ ਡਿਪਰੈਸ਼ਨ, ਕੁਝ ਦੇਰ ਦਵਾਈ ਦਿੱਤੀ।
ਵੀ ਮੈਂ ਤਾਂ।
ਸਰ, ਉਸ ਤੋਂ ਪਹਿਲਾਂ ਵੀ ਚੱਲਦੀ ਸੀ ਬੇ- ਬੇਟੀ ਤੋਂ ਬੇਟੀ ਤੋਂ ਪਹਿਲਾਂ ਵੀ ਇਹਦੀ ਡਿਪਰੈਸ਼ਨ ਦੀ, ਕਿਉਂਕਿ ਸਰ ਇਹ ਇਕੱਲੀ ਰਹੀ ਹੋਈ ਆ।
ਠੀਕ।
ਇਸ ਮੌਕੇ ਜਦੋਂ ਸਿਆਸੀ ਆਗੂ ਅਨਵਰ ਭਸੌੜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਵਾਲੇਕੁਮ ਜੀ।
ਵਾਲੇਕੁਮ ਜੀ, ਹਾਂਜੀ, ਕੀ ਹਾਲ ਹੈ? ਠੀਕ ਹੋ?
ਡਾਕਟਰ ਸਾਹਿਬ ਠੀਕ ਹੋ?
ਵਧੀਆ ਬ੍ਰਦਰ, ਵਧੀਆ।
ਉਹ ਤੁਹਾਨੂੰ ਮੁਨਸ਼ੀ ਜੀ ਨੇ ਪਹਿਲਾਂ ਫੋਨ ਕੀਤਾ ਹੈ, ਉਹੀ ਮਸਲਾ ਹੈ। ਅਹ ਕਹਿੰਦੇ ਨੇ ਸਦੀਕ ਸੈਕਟਰੀ ਸਾਹਿਬ ਤੁਹਾਡੇ ਕੀ ਚਾਚਾ ਜੀ ਹਨ?
ਓਕੇ। ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਜਿਹੜੀ ਨੂੰਹ ਹੈ ਹਿਨਾ, ਉਹ ਇੱਕ ਪ੍ਰੈਸ ਕਾਨਫਰੰਸ ਕਰਕੇ ਗਈ ਹੈ।
ਹਾਂਜੀ।
ਉਹਦੇ ਵਿੱਚ ਉਹ ਕਹਿ ਕੇ ਗਈ ਹੈ ਵੀ ਮੈਨੇ ਜਿਹੜੀ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਹੈ, ਉਹਦੇ 'ਚ ਅਨਵਰ ਭਸੌੜ ਦਾ ਵੀ ਨਾਮ ਹੈ, ਵੀ ਸਾਡੀ ਕਹਾਣੀ ਹੈ ਜਿਹੜੀ ਮੈਨੂੰ ਟ੍ਰਿਪਲ ਤਲਾਕ ਮੇਰੇ ਹਸਬੈਂਡ ਨੇ ਦਿੱਤਾ ਹੈ, ਉਹਦੇ ਵਿੱਚ ਅਨਵਰ ਭਸੌੜ ਦਾ ਮੇਨ ਰੋਲ ਹੈ, ਵੀ ਉਹ ਫੋਨ ਇਹ ਕਹਿ ਕੇ ਕਰਦਾ ਕਿ ਮੈਂ ਸੀਐਮ ਆਫਿਸ ਚੋਂ ਬੋਲਦਾ।
ਜੀ। ਜੀ।
ਉਹ ਕਹਿੰਦੀ ਮੈਨੇ ਉਹਨਾਂ ਦੇ ਖਿਲਾਫ ਪਹਿਲਾਂ ਕੇਜਰੀਵਾਲ ਨੂੰ ਵੀ ਇੱਕ ਮੇਲ ਪਾਈ ਹੋਈ ਹੈ, ਮੈਨੂੰ ਜਵਾਬ ਵੀ ਆਇਆ ਸੀ, ਤੇ ਮੈਂ ਹੁਣ ਸੀਐਮ ਸਾਹਿਬ ਤੋਂ ਵੀ ਮੰਗ ਕਰਦੀ ਹਾਂ।
ਜੀ। ਜੀ।
ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਸਟੋਰੀ ਅਧੂਰੀ ਹੈ, ਕਿਉਂਕਿ ਅਖਬਾਰ ਦੀ ਵੀ ਖਬਰ ਹੈ, ਇਹ ਚੈਨਲ ਦੀ ਵੀ ਹੈ, ਵੀ ਜਦ ਤੱਕ ਤੁਸੀਂ ਜੇ ਤਾਂ ਮਲੇਰਕੋਟਲੇ ਹੈ ਅੱਜ ਦਾ ਪ੍ਰੋਗਰਾਮ।
ਜੀ। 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 ਨਹੀਂ ਨਹੀਂ ਨਹੀਂ, ਬਸ ਮੈਂ ਤੋਂ ਪੁੱਛ ਹੀ ਲਓ, ਮੈਂ ਤੁਹਾਨੂੰ ਦੱਸ ਹੀ ਦਿੰਦਾ।
ਜੀ ਹਾਂ।
ਮੇਰੇ ਚਾਚਾ ਜੀ ਦੀ ਨੂੰਹ ਆ ਜੀ, ਮੇਰਾ ਕੋਈ ਇਸ ਮੈਟਰ ਨਾਲ ਕੋਈ ਤਾਲੁਕਾਤ ਨਹੀਂ ਹੈਗਾ, ਠੀਕ ਆ।
ਇਹ ਮੈਂ ਘੱਟੋ ਘੱਟ ਸਾਲ ਸਾਲ ਡੇਢ ਡੇਢ ਸਾਲ ਉਹਨਾਂ ਦੇ ਘਰ ਨਹੀਂ ਕਦੇ ਗਿਆ, ਇਦੋਂ ਉੱਪਰ ਕੁਛ ਨਹੀਂ ਹੋ ਸਕਦਾ, ਡੇਢ ਸਾਲ ਬਾਅਦ ਸਾਲ ਬਾਅਦ ਜਾਂਦਾ ਉਹਨਾਂ ਦਾ। ਇਹਨਾਂ ਦਾ ਮੀਆਂ ਬੀਬੀ ਦਾ ਰੌਲਾ ਗਾ, ਉਹ ਜਾਣਬੁੱਝ ਕੇ ਕਿਸੇ ਦੀ ਕਿਸੇ ਹੋਰ ਬੰਦੇ ਦੀ ਸਹਿ ਦੇ ਉੱਪਰ ਇਹ ਮੇਰਾ ਨਾਂ ਦੀ ਇਨਵੋਲਵਮੈਂਟ ਕਰਦੇ ਆ। ਪਹਿਲਾਂ ਉਹਨੇ ਚਲੋ ਹੁਣ ਹੁਣ ਤਾਂ ਮੰਨ ਲਓ ਉਹ ਕਹਿ ਰਹੀ ਆ ਮੈਂ ਵੀ ਉਹਨਾਂ ਨੇ ਕਹਿਤਾ ਹੋਊਗਾ, ਉਹਨਾਂ ਤੋਂ ਨਕਲ ਲੈ ਲਓ।
ਜੀ।
ਪਹਿਲਾਂ ਜਿਹੜੀ ਉਹਨੇ ਸਟਾਰਟਿੰਗ ਕੰਪਲੇਂਟ ਕਰੀ ਆ, ਉਹਨੇ ਮੇਰਾ ਨਾਮ ਮੈਂਸ਼ਨ ਕਰਿਆ ਉਹਦੇ ਵਿੱਚ।
ਅੱਛਾ।
ਮੈਨੂੰ ਆਲਰੇਡੀ ਉੱਥੋਂ ਕਾਲ ਆਈ ਆ ਵੀ ਤੁਹਾਨੂੰ ਤੁਹਾਡਾ ਨਾਮ ਤੇ ਕੰਪਲੇਂਟ ਆਈ ਆ ਜੀ। ਮੈਂ ਕਿਹਾ ਯਾਰ ਮੇਰਾ ਤਾਂ ਕੋਈ ਇਹਨਾਂ ਦਾ ਮੈਟਰ ਹੀ ਨਹੀਂ ਹੈਗਾ।
ਇਹ ਇਹ ਕਦੋਂ ਦੀ ਗੱਲ ਹੈ?
ਤੁਸੀਂ ਇਹਨਾਂ ਨੇ ਮੇਰਾ ਫਸਟ ਨਾਮ ਜਿਹੜੀ ਦਰਖਾਸਤ ਦਿੱਤੀ, ਉਹ ਦਰਖਾਸਤ ਲੈ ਲਓ, ਉਹ ਦਰਖਾਸਤ ਮੇਰਾ ਨਾਂ ਪਾ ਕੇ ਦੇ ਕੇ ਆਈ ਹੋਈ ਆ।
ਹੁਣ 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 ਵਾਲੀ ਜਿਹੜੀ ਹੁਣ ਵਾਲੀ ਹੈ?
ਹੁਣ ਨਹੀਂ ਜੀ, ਪਹਿਲਾਂ ਕੋਈ ਦਰਖਾਸਤ ਦਿੱਤੀ ਹੋਊ ਪੰਦਰਾਂ ਵੀਹ ਦਿਨ ਪਹਿਲਾਂ।
ਅੱਛਾ, ਪਹਿਲਾਂ ਪਹਿਲਾਂ ਅੱਛਾ।
ਇਹਦੇ ਬੈਕ ਤੇ ਕੋਈ ਨਾ ਕੋਈ ਮੈਨੂੰ ਲੱਗਦਾ ਕੋਈ ਹੋਰ ਬੰਦਾ ਮੇਰਾ ਕੋਈ ਵਿਰੋਧੀ ਹੋ ਸਕਦਾ ਮਲੇਰਕੋਟਲੇ ਦਾ।
ਨਹੀਂ ਨਹੀਂ, ਤੁਸੀਂ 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 ਇਸ ਮਾਮਲੇ ਦੇ ਵਿੱਚ ਮਤਲਬ ਕਿਸੇ ਪੁਲਿਸ ਅਧਿਕਾਰੀ ਨੂੰ ਫੋਨ ਕੀਤਾ ਜਾਂ ਕੋਈ ਪੀ ਐਮ ਓ ਤੋਂ ਬੋਲ?
ਨਾ ਜੀ ਨਾ ਨਾ, ਮੇਰਾ ਕੋਈ ਰਾਈਟ ਹੀ ਨਹੀਂ ਕਹਿਣ ਦਾ, ਮੇਰਾ ਕਿਸੇ ਨੂੰ ਕੋਈ ਰਾਈਟ ਨਹੀਂ ਕਹਿਣ ਦਾ ਜੀ, ਨਾ ਆਪਾਂ ਕਿਹਾਗਾ। ਮੈਂ ਪਹਿਲਾਂ ਵੀ ਇਹਨਾਂ ਦਾ ਸਾਲ ਦੋ ਸਾਲ ਪਹਿਲਾਂ ਰੌਲਾ ਪੈ ਗਿਆ ਸੀਗਾ, ਮੈਂ ਫੈਸਲਾ ਜ਼ਰੂਰ ਕਰਾਇਆ ਸੀਗਾ, ਉਦੋਂ ਮੇਰੇ ਸਾਈਨ ਵੀ ਹੋਏ ਹੋਏ ਨੇ, ਬੈਠ ਕੇ ਇਹਨਾਂ ਦਾ ਸਮਝੌਤਾ ਕਰਾਇਆ ਦੋਨੇ।
ਹੂੰ।
ਕੁੜੀ ਸਾਡੀ ਤਾਂ ਬੱਚਿਆਂ ਵਰਗੀ ਆ।
ਅੱਛਾ, ਤੁਸੀਂ ਅ, ਕੀ ਕਹਿੰਦੇ ਨੇ, ਜਿਹੜੀ ਇਹਨਾਂ ਨੇ ਹੁਣ ਐਪਲੀਕੇਸ਼ਨ ਐਸਐਸਪੀ ਨੂੰ ਦਿੱਤੀ ਹੋਈ ਹੈ, ਉਹਦੇ 'ਚ ਪਿਛਲੇ ਹਫਤੇ ਨਾ ਐਸਪੀ ਦੇ ਇਹਨਾਂ ਦੀ ਮੀਟਿੰਗ ਹੋਈ ਦੋਨੋਂ ਧਿਰਾਂ ਦੀ, ਉਹਦੇ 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 ਵਿੱਚ ਹੀ ਤੁਹਾਡਾ ਨਾਮ ਹੈ, ਉਹਦੇ 'ਚ ਹੀ ਫੋਨ ਆਇਆ ਹੋਊਗਾ ਤੁਹਾਨੂੰ।
ਹਾਂ ਜੀ। ਮੇਰਾ ਨਾਂ ਜੀ ਉਹਦੇ ਚ ਮੈਨੂੰ ਕਾਲ ਆਈ ਆ ਵੀ ਤੁਹਾਨੂੰ ਬੁਲਾਇਆ। ਮੈਂ ਕਿਹਾ ਮੇਰਾ ਕੀ ਰੋਲ ਆ ਜੀ ਇਹਨਾਂ ਦੀ ਫੈਮਿਲੀ 'ਚ?
ਅੱਛਾ ਅੱਛਾ ਇਹ ਇਹ ਜਦੋਂ ਇਹਨਾਂ ਨੇ ਉਹ ਅਠਾਰਾਂ ਉੱਨੀ ਚ ਸ਼ਾਇਦ ਕਹਿ ਰਹੇ ਆ ਕੇਜਰੀਵਾਲ ਸਾਹਿਬ ਨੂੰ ਮੇਲ ਕੀਤੀ ਸੀ, ਉਦੋਂ ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਹੋਈ ਕੋਈ, ਮਤਲਬ ਤੁਸੀਂ ਪੁੱਛਿਆ ਹੋਊਗਾ ਵੀ ਕੀ?
ਨਾ ਨਾ, ਮੇਰੀ ਉਦੋਂ ਵੀ ਨਹੀਂ ਕੋਈ, ਮੈਂ ਤਾਂ ਹੁਣ ਇਹਨਾਂ ਦੇ ਬੱਚਾ ਹੋਇਆ, ਮੇਰੀ ਮੇਰੀ ਮੈਡਮ ਮੇਰੀ ਫੈਮਿਲੀ ਬੱਚਾ ਦੇਖ ਕੇ ਨੇ, ਮੈਂ ਤਾਂ ਕਦੇ ਗਿਆ ਨਹੀਂ ਹੈਗਾ ਜੀ ਬਾਹਲਾ, ਦੇਖੋ ਸਿੱਧੀ ਗੱਲ ਆ।
ਠੀਕ ਹੈ।
ਮੇਰੇ ਬੱਚੇ ਮੇਰੀ ਮੇਰੇ ਸਕੇ ਚਾਚਾ ਜੀ ਦੀ ਨੂੰਹ ਆ, ਇਹ ਤਿੰਨ ਚਾਰ ਭਾਈ ਨੇ, ਆਪਸ ਵਿੱਚ ਇਹਨਾਂ ਦਾ ਮੀਆਂ ਬੀਬੀ ਦਾ ਡਿਸਪਿਊਟ ਆ। ਸਕੀ ਮੇਰੀ ਜਿਹੜੀ ਚਾਚੀ ਆ ਉਹਦੀ ਇਹ ਸਕੀ ਭਤੀਜੀ ਆ, ਆਪਸ ਵਿੱਚ ਘਰ ਦਾ ਇਹਨਾਂ ਦਾ ਮੈਟਰ ਆ। ਮੈਨੂੰ ਤਾਂ ਇਹ ਗਲਤ ਇਨਵੋਲਵਮੈਂਟ ਕਰ ਰਹੀ ਆ ਕਿਉਂਕਿ ਆਲ
ਹਾਂ ਹਾਂ। ਮਤਲਬ ਤੁਹਾਡਾ ਤੁਹਾਡੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੈ?
ਮੇਰੀ ਬਿਲਕੁਲ ਹੀ ਨਹੀਂ ਹੈਗੀ ਜੀ ਕੋਈ ਨਾ। ਮੈਂ ਦੇਖੋ ਹੋਰ ਦੇਖੋ, ਇਹ ਪੰਜ ਚਾਰ ਵਾਰੀ ਮੈਨੂੰ ਲੱਗਦਾ ਅਫਸਰਾਂ ਕੋਲ ਜਾਏ, ਇਹਨਾਂ ਨੂੰ ਪੁੱਛ ਕੇ ਦੇਖੋ ਕਦੇ ਮੈਂ ਕਿਤੇ ਸਾਹਮਣੇ ਆਇਆਗਾ, ਮੈਂ ਕਦੇ ਬੈਠਿਆ ਤੁਹਾਡੇ ਨਾਲ ਆ ਕੇ, ਮੈਂ ਉਹਨਾਂ ਨਾਲ ਧਿਰ ਬਣ ਕੇ ਬੈਠਿਆ ਕਿਤੇ? ਸਾਡਾ ਰੋਲ ਹੀ ਨਹੀਂ ਹੈਗਾ, ਇਹਨਾਂ ਦਾ ਫੈਮਿਲੀ ਮੈਟਰ ਆ, ਕੱਲ੍ਹ ਨੂੰ ਇਹ ਇਕੱਠੇ ਹੋ ਜਾਣਗੇ, ਠੀਕ ਆ, ਅਸੀਂ ਕਿਉਂ ਬੁਰੇ ਪਈਏ?
ਹੂੰ।
ਨਾਲੇ ਮੈਨੂੰ ਮੈਨੂੰ ਪਹਿਲੀ ਗੱਲ ਅਸੀਂ ਜਿਹੜੇ ਪਿੰਡਾਂ ਵਾਲੇ ਮੁਸਲਮਾਨ, ਸਾਨੂੰ ਤਾਂ ਬਾਹਲੀ ਇਸ ਗੱਲ ਤੇ ਨੌਲੇਜ ਨਹੀਂ।
ਚਲੋ ਚਲੋ।
ਮੈਂ ਤਾਂ ਇਹਨਾਂ ਗੱਲਾਂ ਤੇ ਇਤਰਾਜ਼ ਕਰਦਾ ਟ੍ਰਿਪਲ ਤਲਾਕ ਵਾਲੇ ਤੇ ਵੀ ਯਾਰ ਐਵੇਂ ਤਲਾਕ ਹੋ ਜਾਂਦੇ ਨੇ ਕਿਤੇ। ਇਹ ਤਾਂ ਹੁਣ ਇਹਨਾਂ ਨੂੰ ਪਤਾ ਇਹ ਇਸ਼ੂ ਨੇ ਵੀ ਐ ਕਹੇ ਤੇ ਤਲਾਕ ਹੋ ਜਾਂਦਾ।
ਠੀਕ।
ਮੈਨੂੰ ਤਾਂ ਇਸ ਤਾਂ ਇਹਨਾਂ ਗੱਲਾਂ ਤੇ ਨਿੱਜੀ ਤੌਰ ਤੇ ਵਿਰੋਧ ਕਰਦੇ ਆ ਵੀ ਯਾਰ ਐਂ ਬੱਚਿਆਂ ਨੂੰ ਥੋੜੀ ਤਲਾਕ ਹੋ ਜਾਂਦਾ।
ਬਸ ਬਸ, ਠੀਕ ਠੀਕ ਹੈ, ਮਿਹਰਬਾਨੀ।
ਠੀਕ ਆ, ਮੇਰਾ ਨਹੀਂ ਕੋਈ ਮੈਟਰ ਹੈਗਾ ਇੱਦਾਂ।
ਓਕੇ, ਸ਼ੁਕਰੀਆ।